ਸਿੱਧੂ ਮੂਸੇਵਾਲਾ ਵਰਗੇ ਲੋਕਪ੍ਰਿਯ ਸ਼ਖਸੀਅਤ ਦੇ ਕਤਲ ਤੋਂ ਬਾਅਦ ਪੰਜਾਬ 'ਚ ਕਤਲ ਅਤੇ ਹੋਰ ਵਾਰਦਾਤਾਂ ਲਗਾਤਾਰ ਵਧ ਰਹੀਆਂ ਨੇ। ਗੈਂਗਸਟਰਾਂ ਨੂੰ ਇਹ ਪਤਾ ਲੱਗ ਗਿਆ ਹੈ ਕਿ ਸਰਕਾਰ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ। ਇਹ ਗੱਲਾਂ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮਾਨਸਾ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ। ਮਾਨਸਾ ਦੇ ਬਾਜ਼ਾਰ 'ਚ ਕੱਲ੍ਹ ਇੱਕ ਦੁਕਾਨ ਤੇ ਮੋਟਰਸਾਈਕਲ ਸਵਾਰ ਬਦਮਾਸ਼ਾਂ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਇਸ ਘਟਨਾ ਦੇ ਵਿਰੋਧ 'ਚ ਅੱਜ ਮਾਨਸਾ ਦੇ ਵਪਾਰੀ ਅਤੇ ਦੁਕਾਨਦਾਰਾਂ ਨੇ ਸ਼ਹਿਰ ਬੰਦ ਕਰਕੇ ਰੋਸ ਪ੍ਰਗਟਾਇਆ। ਰੋਸ ਪ੍ਰਦਰਸ਼ਨ 'ਚ ਰਾਜਨੀਤਿਕ, ਧਾਰਮਿਕ, ਸਮਾਜਿਕ ਅਤੇ ਕਿਸਾਨ ਜਥੇਬੰਦੀਆਂ ਨੇ ਭਾਗ ਲੈ ਕੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ। ਇਸ ਮੌਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ, ਇਹ ਪਹਿਲੀ ਵਾਰਦਾਤ ਨਹੀਂ। ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਜਿਸ ਨੇ ਦੇਸ਼ ਵਿਦੇਸ਼ ਨੂੰ ਹਿਲਾ ਦਿੱਤਾ। ਨੰਗਲ ਅੰਬੀਆਂ 'ਚ ਵੀ ਕਤਲ ਹੋਇਆ, ਪਰ ਗੈਂਗਸਟਰਾਂ ਨੂੰ ਪਤਾ ਲੱਗ ਗਿਆ ਹੈ ਕਿ ਸਰਕਾਰ ਉਹਨਾਂ ਦਾ ਕੁਝ ਨਹੀਂ ਕਰ ਸਕਦੀ। ਪੰਜਾਬ 'ਚ ਗੈਂਗਸਟਰ ਵਾਰਦਾਤਾਂ ਰੋਕਣ ਲਈ ਸਰਕਾਰ ਨਾਕਾਮ ਰਹੀ ਹੈ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਲੋਕਾਂ ਤੋਂ ਫਿਰੌਤੀ ਮੰਗੀ ਜਾ ਰਹੀ ਹੈ। ਕੀ ਹੈ ਪੂਰੀ ਖਬਰ, ਆਓ ਦੇਖਦੇ ਹਾਂ।
ਇਸ ਤਰ੍ਹਾਂ ਦੀ ਘਟਨਾਕ੍ਰਮ ਇਹ ਕੋਈ ਪਹਿਲਾ ਘਟਨਾਕ੍ਰਮ ਨਹੀਂ ਹੈ। ਮਾਨਸਾ 'ਚ ਤੁਹਾਨੂੰ ਪਤਾ ਹੋਣਾ ਕਿ ਸਿੱਧੂ ਮੂਸੇਵਾਲੇ ਦਾ ਮਰਡਰ ਬਹੁਤ ਪਪੂਲਰ ਮਰਡਰ ਸੀਗਾ, ਜਿਨੇ ਦੁਨੀਆ ਨੂੰ ਤੇ ਦੇਸ਼ ਨੂੰ ਹਿਲਾ ਕੇ ਰੱਖਤਾ। ਨੰਗਲ ਅੰਬੀਆਂ ਮਰਿਆ, ਕਬੱਡੀ ਦਾ ਬਹੁਤ ਵੱਡਾ ਇੱਕ ਪਲੇਅਰ ਸੀਗਾ। ਔਰ ਫਿਰ ਇਹ ਸਿਲਸਿਲਾ ਚੱਲਦਾ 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 ਹੁਣ ਹਰ ਵਿਅਕਤੀ ਨੇ ਹਥਿਆਰ ਚੱਕ ਲਿਆ। ਇਹ ਫਿਰੌਤੀਆਂ ਦਾ ਸਿਲਸਿਲਾ ਲਗਾਤਾਰ ਮੂਸੇਵਾਲਾ ਸਾਹਿਬ ਦੀ ਮੌਤ ਤੋਂ ਬਾਅਦ ਚੱਲ ਰਿਹਾ ਹੈ। ਇਹ ਕਿਤੇ ਥੰਮਣ ਦਾ ਇਹਨੇ ਨਾਮ ਨਹੀਂ ਲਿਆ। ਕਿਉਂ? ਕਿਉਂਕਿ ਜਦੋਂ ਉਹਨਾਂ ਨੂੰ ਹੀ ਇਨਸਾਫ ਨਹੀਂ ਮਿਲਿਆ, ਉਹਨਾਂ ਨੇ ਇਹ ਗੱਲ ਧਿਰ ਬਣਾ ਲਈ ਕਿ ਜੇ ਦੁਨੀਆ ਦਾ ਪਪੂਲਰ ਜਿਹੜਾ ਕਲਾਕਾਰ ਸੀ, ਜੇ ਉਹ ਨਹੀਂ ਮੇਰਾ ਕੁਝ ਵਿਗਾੜ ਸਕਿਆ, ਫੇਰ ਹੋਰ ਮੇਰਾ ਕਿਸੇ ਨੇ ਕੀ ਵਿਗਾੜਨਾ ਹੈ? ਸੋ ਇਸ ਕਰਕੇ ਇਹ ਨਿਰੰਤਰ ਦਿਨ ਬ ਦਿਨ ਇਸ ਕੰਮ ਦੇ ਲਈ ਕੰਮ ਚੱਲ ਰਿਹਾ ਹੈ। ਹੁਣ ਤਾਂ ਸ਼ਰੇਆਮ ਹੋ ਗਿਆ, ਦਿਨ ਦਿਹਾੜੇ, ਉਸ ਤੋਂ ਬਾਅਦ ਅਨੇਕਾਂ ਮਰਡਰ ਹੋਏ, ਚਾਹੇ ਉਹ ਵੀਰ ਬੈਲਾ ਵਾਲਿਆਂ ਦਾ ਲਾ ਲਓ, ਚਾਹੇ ਉਹ ਪੱਟੀ ਹਲਕੇ ਦੇ ਬਲਾਕ ਪ੍ਰਧਾਨ ਦਾ ਲਾ ਲਓ। ਨਿਰੰਤਰ ਇੱਕ ਖਬਰ ਆਉਂਦੀ ਹੈ ਵੀ ਫਲਾਣੇ ਥਾਂ ਤੇ ਗੋਲੀ ਚਲਾ ਦਿੱਤੀ। ਹਜ਼ਾਰਾਂ ਲੱਖਾਂ ਲੋਕ ਫਿਰੌਤੀਆਂ ਦੇ ਸ਼ਿਕਾਰ ਹੋ ਗਏ। ਸੋ ਅੱਜ ਦੇ ਜਿਹੜੇ ਹਾਲਾਤ ਹੈ, ਹਰ ਵਿਅਕਤੀ ਨੂੰ ਘਰੋਂ ਆਉਂਦੇ ਨੂੰ ਡਰ ਲੱਗਦਾ ਹੈ। ਕੱਲ ਮੈਂ ਕੈਂਪੇਨ ਕਰ ਰਿਹਾ ਸੀ ਪਰਸੋਂ, ਅਰਸ਼ੀ ਸਾਹਿਬ ਨਾਲ ਬੈਠੇ ਹੈ, ਭੋਲਾ ਮੂਸੇਵਾਲਾ ਜੀ ਸਾਡੀ ਤਮਾਮ ਲੀਡਰਸ਼ਿਪ ਨਾਲ ਹੈ, ਬੈਠੀ ਹੈ। ਮੈਂ ਇੱਕ ਰੇਹੜੀ ਵਾਲੇ ਕੋਲੇ ਜਾ ਵੜਿਆ ਤੇ ਉਹ ਮੁਰਾਦਪੁਰੇ ਦਾ ਰਹਿਣ ਵਾਲਾ ਸੀ, ਤਰਨਤਾਰਨ ਉਹ ਟਮਾਟਰ। ਉਹਨੇ ਮੈਨੂੰ ਜੱਫੀ ਪਾ ਲਈ, ਕਹਿੰਦਾ ਬਾਈ ਜੀ ਬਚਾ ਲਓ, ਇਹ ਵੀਡੀਓ ਵੀ ਹੈ। ਕਹਿੰਦਾ ਸ਼ਾਮ ਨੂੰ ਘਰੇ ਜਾਣ ਲੱਗੇ ਡਰ ਲੱਗਦਾ, ਜਾਣੀ ਕਿ ਰੇਹੜੀ ਵਾਲੇ ਨੂੰ ਜਿਹੜਾ ਪੰਜ ਸੱਤ ਸੌ ਰੁਪਿਆ ਕਮਾਉਂਦਾ ਉਹਨੂੰ ਡਰ ਲੱਗਦਾ, ਤੇ ਜਿਹੜਾ ਦੂਸਰਾ ਵਿਅਕਤੀ ਆ ਉਹਨੂੰ ਤਾਂ ਡਰ ਲੱਗਣਾ ਹੀ ਲੱਗਣਾ। ਇਹ ਪਤਾ ਨਹੀਂ ਬਿਪਤਾ ਤੁਹਾਡੇ ਤੇ ਕਦੋਂ ਆ ਜੇ, ਮੇਰੇ ਤੇ ਕਦੋਂ ਆ ਜੇ। ਆ ਸਤੀਸ਼ ਜੀ ਸਾਡੇ, ਜਿਹੜੇ ਕਿ ਮਾਣਿਕ ਗੋਇਲ ਸਾਡੇ ਆਰਟੀਆਈ ਦੇ ਐਕਟਿਵਿਸਟ ਹੈਗੇ ਨੇ, ਉਹਨਾਂ ਦੇ ਚਾਚਾ ਹੈ। ਸੋ ਅਚਨਚੇਤ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਦੁਸ਼ਮਣੀ ਕਿਹਦੇ ਨਾਲ ਹੈ।
ਇਹਨਾਂ ਨੂੰ ਇਹ ਨਹੀਂ ਪਤਾ ਸਾਡਾ ਰੌਲਾ ਕਿਹਦੇ ਨਾਲ ਹੈ। ਮੈਂ ਵੀਅਰ ਵੈਲ ਦੇ ਉਸ ਵਪਾਰੀ ਨੂੰ ਪੁੱਛਿਆ, ਜਿਹੜਾ ਕੱਪੜਾ ਵਪਾਰੀ ਹੈ ਨਾਮਵਾਰ, ਮੈਂ ਉਹਨੂੰ ਪੁੱਛਿਆ, ਭਾਜੀ ਰੌਲਾ ਕੀ ਹੈ, ਤੁਸੀਂ ਇਹਨੂੰ ਮੈਨੇਜ ਕਰ ਲੈਣਾ ਸੀ। ਉਹ ਕਹਿੰਦਾ, ਵੀਰੇ ਤੂੰ ਪਹਿਲਾਂ ਪੰਜ ਛੇ ਲੋਕਾਂ ਦੀਆਂ ਧਮਕੀਆਂ ਆਈਆਂ, ਫਰੌਤੀਆਂ ਮੰਗੀਆਂ, ਮੈਨੇਜ ਕਰ ਲਿਆ। ਇਹਦਾ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਕੌਣ ਹੈ। ਇਹਦਾ ਤਾਂ ਟੈਲੀਫੋਨ ਆਇਆ, ਮੇਰਾ ਭਰਾ ਦੱਸਦਾ ਵੀ ਸਾਨੂੰ ਟੈਲੀਫੋਨ ਆਇਆ ਤੇ ਉਹ ਕਹਿੰਦਾ, ਹਾਂ ਬਈ ਮੈਂ ਫਲਾਨਾ ਬਿਸ਼ਨੋਈ ਬੋਲਦਾ। ਉਹ ਕਹਿੰਦਾ, ਜੀ ਕੌਣ ਬਿਸ਼ਨੋਈ? ਉਹ ਕਹਿੰਦਾ, ਕੋਈ ਨਹੀਂ ਦੱਸਾਂਗੇ। ਫੋਨ ਕੱਟ ਗਿਆ। ਉਸ ਤੋਂ ਬਾਅਦ ਮਰਿਆ ਹੀ ਪਿਆ।